ਮੇਰੇ ਬੱਚਿਆਂ ਬਾਰੇ ਇਹ ਕਿਹਾ ਕਿ ਤੇਰੀ ਧੀ, ਤੇਰਾ ਪੁੱਤ ਮਾਰ ਦਿਆਂਗੇ, ਇਹਨਾਂ ਦੀ ਲਾਸ਼ ਨਹੀਂ ਲੱਭੇਗੀ। ਜੇ ਕੋਈ ਰਿਕਾਰਡਿੰਗ ਤੂੰ ਬਾਹਰ ਕੱਢੀ ਤੇ ਤੇਰੇ ਬੱਚੇ ਨਹੀਂ ਲੱਭਣਗੇ। ਮੈਨੂੰ ਕੋਈ ਡਰ ਨਹੀਂ ਹੈ, ਡਰ ਹੈ ਮੈਨੂੰ ਮੇਰੀ ਧੀ ਦਾ। ਮੈਂ ਆਪਣੀ ਧੀ ਇਸ ਕਰਕੇ ਲੈ ਕੇ ਆਇਆ। ਮੈਂ ਅੱਜ ਉਹ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨ ਜਾ ਰਿਹਾ ਆਪਣੀ ਧੀ ਦੇ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਖਾਧੀ ਹੋਵੇ, ਮੇਰਾ ਕੱਖ ਨਾ ਰਵੇ, ਮੇਰਾ ਕੱਖ ਨਾ ਰਵੇ। ਜਿਹੜੇ ਲੋਕ ਅੱਜ ਮੇਰੀ ਧੀ ਨੂੰ, ਮੇਰੇ ਬੱਚਿਆਂ ਨੂੰ ਭੰਡ ਰਹੇ ਆ, ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਫੈਸਲਾ ਤੇਰੀ ਅਦਾਲਤ ਦੇ ਵਿੱਚ ਹੈ ਤੇ ਉਹਨਾਂ ਦਾ ਵੀ ਕੱਖ ਨਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਹੇ ਆ। ਕਿ ਮਾਨ ਸਾਬ੍ਹ, ਤੁਸੀਂ ਵੀ ਅੱਜ ਇੱਕ 3 ਮਹੀਨੇ ਧੀ ਦੇ ਬਾਪ ਹੋ, ਤੁਹਾਡੀ ਧੀ ਵੀ ਕੱਲ੍ਹ ਨੂੰ ਵੱਡੀ ਹੋਏਗੀ, ਤੁਹਾਡੀ ਧੀ ਕੀ ਕਹੇਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ, ਕੀ ਗੱਲ ਮੇਰਾ ਬਾਪ ਪੰਜਾਬ ਦੀ ਧੀਆਂ ਨਾਲ ਫੈਸਲਾ ਨਹੀਂ ਕਰ ਪਾਇਆ, ਪੰਜਾਬ ਦੇ ਲੋਕਾਂ ਨਾਲ ਖੜਾ ਨਹੀਂ ਹੋ ਪਾਇਆ? ਇਹ ਤੁਸੀਂ ਫੈਸਲਾ ਕਰੋਗੇ ਕਿ ਅੱਜ ਇੱਕ ਧੀ ਦਾ ਬਾਪ ਤੁਹਾਡੇ ਕੋਲ ਝੋਲੀ ਅੱਡ ਕੇ ਖੜਾ ਹੈ, ਇਸ ਕਰਕੇ ਕਿ ਇਹ ਜਿਹੜੇ ਡਾਕੂ ਐਮਐਲਏ, ਜਿਹੜੇ ਡਾਕੂ ਤੁਹਾਡੇ ਐਡਵਾਈਜ਼ਰ, ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਦਿਓ। ਕੱਲ੍ਹ ਮੈਂ ਡੀਜੀਪੀ ਸਾਹਿਬ ਨੂੰ ਪਰਸੋਂ ਰਾਤ ਦਾ ਮੇਲ ਕੀਤੀ ਹੋਈ ਹੈ। ਇਹ ਲੋਕ ਕਿ ਜਿਹੜੀ ਇਹ ਰਿਕਾਰਡਿੰਗ ਮੈਂ ਬਾਹਰ ਨਾ ਕਰ ਸਕਾਂ, ਮੈਨੂੰ ਪਾਕਿਸਤਾਨ ਤੋਂ ਧਮਕੀਆਂ ਆ ਰਹੀਆਂ ਮੇਰੇ ਬੱਚਿਆਂ ਨੂੰ ਮਾਰਨ ਦੇ ਲਈ। ਇਹ ਨੰਬਰ ਹੈ। ਇਹ ਲੋਕ ਅੱਜ ਮੇਰਾ ਪਰਿਵਾਰ ਖਤਮ ਕਰਨਾ ਚਾਹੁੰਦੇ ਆ। ਇਹ ਲੋਕ ਮੈਨੂੰ 2 ਦਿਨ ਪਹਿਲੇ 2:20 ਦੇ ਉੱਤੇ ਪਾਕਿਸਤਾਨ ਦੇ ਨੰਬਰ ਤੋਂ +92, ਜਿਹਦੇ ਵਿੱਚੋਂ ਮੈਨੂੰ ਬਹੁਤ ਗਲਤ ਗਲਤ ਗੱਲਾਂ ਮੇਰੇ ਬੱਚਿਆਂ ਬਾਰੇ ਇਹ ਕਿਹਾ ਕਿ ਤੇਰੀ ਧੀ, ਤੇਰਾ ਪੁੱਤ ਮਾਰ ਦਿਆਂਗੇ, ਇਹਨਾਂ ਦੀ ਲਾਸ਼ ਨਹੀਂ ਲੱਭੇਗੀ, ਜੇ ਕੋਈ ਰਿਕਾਰਡਿੰਗ ਤੂੰ ਬਾਹਰ ਕੱਢੀ ਤੇ ਤੇਰੇ ਬੱਚੇ ਨਹੀਂ ਲੱਭਣਗੇ। ਇਹ ਜਿਸ ਦਿਨ ਮੈਂ ਇਹ ਚੈਲੰਜ ਕੀਤਾ ਸੀ ਕਿ ਮੈਂ 5 ਤਰੀਕ ਪੇਸ਼ ਹੋਵਾਂਗਾ, ਅੱਜ ਕੱਲ੍ਹ ਦਾ ਮੈਂ ਹੋਰ ਪ੍ਰੋਮਿਸ ਕਰਨ ਜਾ ਰਿਹਾ ਤੁਹਾਡੇ ਵਿੱਚ। ਮੈਂ ਵੀ ਇੱਕ ਇਨਸਾਨ ਹਾਂ, ਮੈਂ ਵੀ ਇੱਕ ਬਾਪ ਹਾਂ, ਮੇਰੀ ਵੀ ਧੀ ਹੈ। ਮੇਰੇ ਉੱਤੇ ਇੰਨੇ ਗੰਦੇ ਗੰਦੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਮੇਰੀ ਜਿਹੜੀ ਧੀ ਹੈ, ਕਿ ਮੈਂ ਕੱਲ੍ਹ ਨੂੰ ਕਿਸੇ ਦੇ ਘਰ ਨਹੀਂ ਜਾਣਾ। ਇਹ ਲੋਕ ਮੈਨੂੰ ਚੋਰ ਸਮਝਣਾ ਚਾਹੁੰਦੇ ਆ। ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ, ਕੋਈ ਉਚੱਕਾ ਕਹਿ ਰਿਹਾ, ਕੋਈ ਦਲ ਬਦਲੂ ਕਹਿ ਰਿਹਾ।
ਮੈਨੂੰ ਡਰ ਨਹੀਂ ਹੈ, ਮੈਨੂੰ ਕੋਈ ਡਰ ਨਹੀਂ ਹੈ। ਡਰ ਹੈ ਮੈਨੂੰ ਮੇਰੀ ਧੀ ਦਾ, ਡਰ ਹੈ ਮੈਨੂੰ ਮੇਰੇ। ਮੈਂ ਆਪਣੀ ਧੀ ਇਸ ਕਰਕੇ ਲੈ ਕੇ ਆਇਆ। ਮੈਂ ਅੱਜ ਉਹ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨ ਜਾ ਰਿਹਾ ਆਪਣੀ ਧੀ ਦੇ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਖਾਧੀ ਹੋਵੇ, ਕਦੀ ਮੈਂ ਕਿਸੇ ਗਲਤ ਕੰਮ ਕਰਨ ਦੇ ਲਈ ਕਿਸੇ ਨੂੰ ਸ਼ੈਲਟਰ ਦਿੱਤਾ ਹੋਵੇ, ਕਦੀ ਮੈਂ ਕਿਸੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ, ਮੇਰਾ ਕੱਖ ਨਾ ਰਵੇ, ਮੇਰਾ ਕੱਖ ਨਾ ਰਵੇ। ਜਿਹੜੇ ਲੋਕ ਅੱਜ ਮੇਰੀ ਧੀ ਨੂੰ, ਮੇਰੇ ਬੱਚਿਆਂ ਨੂੰ ਭੰਡ ਰਹੇ ਆ, ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਫੈਸਲਾ ਤੇਰੀ ਅਦਾਲਤ ਦੇ ਵਿੱਚ ਹੈ ਤੇ ਉਹਨਾਂ ਦਾ ਵੀ ਕੱਖ ਨਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਹੇ ਆ, ਮੇਰੇ ਬੱਚਿਆਂ ਦੇ ਉੱਤੇ ਇਲਜ਼ਾਮ ਲਗਾ ਰਹੇ ਆ। ਕਿਉਂਕਿ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਮਾਨ ਸਾਹਿਬ, ਤੁਸੀਂ ਵੀ ਅੱਜ ਇੱਕ 3 ਮਹੀਨੇ ਧੀ ਦੇ ਬਾਪ ਹੋ। ਤੁਹਾਡੀ ਧੀ ਵੀ ਕੱਲ੍ਹ ਨੂੰ ਵੱਡੀ ਹੋਏਗੀ, ਤੁਹਾਡੀ ਧੀ ਕੀ ਕਹੇਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ, ਕੀ ਗੱਲ ਮੇਰਾ ਬਾਪ ਪੰਜਾਬ ਦੀ ਧੀਆਂ ਨਾਲ ਫੈਸਲਾ ਨਹੀਂ ਕਰ ਪਾਇਆ, ਪੰਜਾਬ ਦੇ ਲੋਕਾਂ ਨਾਲ ਖੜਾ ਨਹੀਂ ਹੋ ਪਾਇਆ, ਪੰਜਾਬ ਦੇ ਚੋਰਾਂ ਦੇ ਹੱਕ ਦੇ ਵਿੱਚ ਸਰਕਾਰ ਚਲਾਈ? ਇਹ ਤੁਸੀਂ ਫੈਸਲਾ ਕਰੋਗੇ ਕਿ ਅੱਜ ਇੱਕ ਧੀ ਦਾ ਬਾਪ ਤੁਹਾਡੇ ਕੋਲ ਝੋਲੀ ਅੱਡ ਕੇ ਖੜਾ ਹੈ, ਇਸ ਕਰਕੇ ਕਿ ਇਹ ਜਿਹੜੇ ਡਾਕੂ ਐਮਐਲਏ, ਜਿਹੜੇ ਡਾਕੂ ਤੁਹਾਡੇ ਐਡਵਾਈਜ਼ਰ, ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਦਿਓ ਤੇ ਇਸ ਪੰਜਾਬ ਨੂੰ ਇਨਸਾਫ ਦੇ ਦਿਓ। ਇਹਦੀ ਮੈਂ ਅਪੀਲ ਕਰਨ ਦੇ ਲਈ ਆਇਆ ਕਿ ਇਹ ਤੁਸੀਂ ਲੋਕ ਹੋ। ਅੱਜ ਮੇਰੇ ਜਿਹੜੇ ਲੋਕ ਜਲੰਧਰ ਵੈਸਟ ਦੇ ਆ, ਉਹ ਬਹੁਤ ਦੁਖੀ ਆ। ਕਿਸੇ ਦੇ ਪਰਚੇ ਦੀ ਧਮਕੀ, ਕਿਸੇ ਦੀ ਫੈਕਟਰੀ ਬੰਦ ਕਰਾਉਣ ਦੀ ਧਮਕੀ, ਕਿਸੇ ਨੂੰ ਗੁੰਡੇ ਲੋਕਾਂ ਕੋਲ ਧਮਕੀ। ਅੱਜ ਬਦਮਾਸ਼ਾਂ ਦਾ ਜਿਹੜਾ ਬੋਲਬਾਲਾ ਹੈ, ਉਹ ਵੈਸਟ ਦੇ ਵਿੱਚ ਚੱਲ ਰਿਹਾ। ਅੱਜ ਬਦਮਾਸ਼ ਇੱਥੇ ਜਲਸੇ ਕਰਾ ਰਹੇ ਆ, ਇੱਥੇ ਬਦਮਾਸ਼ ਪੁਲਿਸ ਉਹਨਾਂ ਨੂੰ ਜਾ ਕੇ ਪਰਨੇ ਪਵਾ ਰਹੀ ਹੈ। ਇਦਾਂ ਦੇ ਹਾਲਾਤ ਮੈਂ ਕਦੀ ਨਹੀਂ ਦੇਖੇ ਸੀ। ਇਹ ਬੱਚੋ, ਮੈਂ ਤੁਹਾਡਾ ਬੱਚਾ ਹਾਂ। ਇਹ ਜਿਹੜੇ ਛੋਟੇ ਛੋਟੇ ਬੱਚੇ ਖੜੇ ਆ, ਇਹਨਾਂ ਦੇ ਖਾਤਰ ਇਹ ਫੈਸਲਾ ਕਰਿਓ। ਸੱਚ ਔਰ ਝੂਠ ਜਿਹੜੀ ਲੜਾਈ ਹੈ, ਉਹਦੇ ਉੱਤੇ ਤੁਸੀਂ ਮੋਹਰ ਲਗਾਣੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਇਸ ਹਲਕੇ ਨੂੰ ਬਰਬਾਦ ਕਰ ਰਿਹਾ ਤੇ ਮੈਨੂੰ ਵੋਟ ਨਾ ਪਾਈਓ। ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੇ ਡਾਕੂ, ਜਿਹੜੇ ਚੋਰ ਅੱਜ ਮੇਰੇ ਹਲਕੇ ਨੂੰ ਲੁੱਟ ਰਹੇ ਹੈ, ਤੇ ਇਹਨਾਂ ਨੂੰ 10 ਤਰੀਕ ਸਬਕ ਸਿਖਾ ਦਿਓ। ਤੇ ਉਹਦੇ ਤੋਂ ਬਾਅਦ ਇਹ ਮੇਰੀ ਪਾਰਟੀ ਖੜੀ ਹੈ, ਇਹ ਮੇਰੇ ਲੋਕ ਖੜੇ ਹੈ, ਇਹ ਤੁਹਾਨੂੰ ਇਨਸਾਫ ਦਿਵਾਉਣਗੇ। ਇਸ ਗੱਲ ਦੀ ਗਰੰਟੀ, ਇਸ ਗੱਲ ਦਾ ਮੈਂ ਵਿਸ਼ਵਾਸ ਦਿੰਦਾ।